ਸਰ ਜਨਨੀ ਮੈਂ ਡਾਕਟਰ ਹਰਿੰਦਰ ਸਿੰਘ ਪਿਆਰ ਔਰ ਅੱਜ ਸੀਬੀਐਨ ਫੋਟੈਕ ਗੁਰਦਾਸਪੁਰ ਦੇ ਵਿੱਚ ਇੱਕ ਮੈਡੀਕਲ ਅਵੇਅਰਨੈਸ ਕੈਂਪ ਲਗਾਇਆ ਗਿਆ ਜਿਹਦੇ ਵਿੱਚ 100 ਦੇ ਕਰੀਬ ਬੱਚਿਆਂ ਨੂੰ ਇੱਕ ਮੈਡੀਕਲ ਅਵੇਅਰਨੈਸ ਜੋ ਹੈ ਉਹ ਦਿੱਤੀ ਗਈ ਹੈ ਕਿ ਕਿਵੇਂ ਅਸੀਂ ਆਪਣਾ ਲਾਈਫਸਟਾਈਲ ਮੋਡੀਫਾਈ ਕਰਕੇ ਅਸੀਂ ਆਉਣ ਵਾਲੀਆਂ ਜਿਹੜੀਆਂ ਬਿਮਾਰੀਆਂ ਨੇ ਉਹਨਾਂ ਤੋਂ ਬਚ ਸਕਦੇ ਹਾਂ ਔਰ ਕਿਵੇਂ ਅਸੀਂ ਆਪਣੇ ਆਪ ਨੂੰ ਹੈਲਦੀ ਰੱਖ ਸਕਦੇ ਹਾਂ ਸਰ ਸਾਹਿਬ ਬੱਚਿਆਂ ਨੇ ਵੀ ਇਸ ਨੂੰ ਸਪਰੀਸ਼ੀਏਟ ਕੀਤਾ ਜਾ ਕੇ ਕਿ ਇਸ ਦੇਖੋ ਜੋ ਜੋ ਵੀ ਬੱਚਿਆਂ ਨੇ ਆਪਣੀਆਂ ਸਮੱਸਿਆਵਾਂ ਦੱਸੀਆਂ ਨੇ ਉਹਨਾਂ ਨੂੰ ਅਸੀਂ ਉਸ ਚੀਜ਼ ਬਾਰੇ آگਾਹ ਕੀਤਾ ਹੈ ਕਿ ਉਸ ਚੀਜ਼ ਨੂੰ ਕਿਵੇਂ ਤੁਸੀਂ ਉਹਦਾ ਟਰੀਟ ਕਰਾਉਣਾ ਹੈ ਔਰ ਹਸਪੀਟਲ ਆ ਕੇ ਉਹ ਮਿਲ ਸਕਦੇ ਨੇ ਜਿਵੇਂ ਕਿ ਅਸੀਂ ਦੱਸਿਆ ਕਿ ਕਿਸੇ ਵੀ ਤਰ੍ਹਾਂ ਦੀ ਕੋਈ OPD ਫੀਸ ਨਹੀਂ ਹੈ ਕੋਈ ਵੀ ਆ ਕੇ ਆਪਣੀ ਸਮੱਸਿਆ ਨੂੰ ਦੱਸ ਸਕਦਾ ਔਰ ਸਾਡੇ ਸਪੈਸ਼ਲਿਸਟ ਡਾਕਟਰਾਂ ਕੋਲੋਂ ਆਪਣੀ ਸਲਾਹ ਲੈ ਕੇ ਟਰੀਟਮੈਂਟ ਸ਼ੁਰੂ ਕਰਾ ਸਕਦਾ ਜਿਵੇਂ ਇੰਸਟੀਚਿਊਟ ਵੱਲੋਂ ਟਾਣਾ ਸੰਗਠਨ ਵਰਗਾ ਅਵੇਨਸ ਇਸ ਤਰ੍ਹਾਂ ਦੀ ਹੋਰ ਵੀ ਬਹੁਤ ਜ਼ਿਆਦਾ ਇਹ ਸਕੂਲ ਆਉਣ ਪ੍ਰਵਾਨ ਜੀ ਦੇਖੋ ਜੀ ਮੈਂ ਤਾਂ ਇਹ ਕਹਿਣਾ ਕਿ ਜਿੰਨੀਆਂ ਵੀ ਸੰਸਥਾਵਾਂ ਨੇ ਜਿੱਥੇ ਬੱਚੇ ਜ਼ਿਆਦਾ ਤੋਂ ਜ਼ਿਆਦਾ ਬੱਚੇ ਆਉਂਦੇ ਨੇ ਉਹਨਾਂ ਸਾਰੇ ਬੱਚਿਆਂ ਨੂੰ ਅੱਜਕੱਲ ਇਹ ਸਾਡਾ ਫਰਜ਼ ਬਣਦਾ ਹੈ ਐਜ਼ ਅ ਡਾਕਟਰ ਫਰਜ਼ ਬਣਦਾ ਹੈ ਅਗਰ ਕਿਸੇ ਕੋਲ ਕੋਈ ਹੋਰ ਡਿਗਰੀ ਹੈ ਜਿਹੜਾ ਅਵੇਅਰਨੈਸ ਕਰਦਾ ਉਹਨਾਂ ਦਾ ਫਰਜ਼ ਬਣਦਾ ਹੈ ਸਰਕਾਰ ਦਾ ਫਰਜ਼ ਬਣਦਾ ਹੈ ਕਿ ਅਸੀਂ ਆਪਣੇ ਬੱਚਿਆਂ ਨੂੰ ਜਿਹੜਾ ਬਿਮਾਰੀਆਂ ਤੋਂ ਕਿਵੇਂ ਬਚਾਉਣਾ ਹੈ ਕਿਵੇਂ ਆਪਣੇ ਆਪ ਨੂੰ ਸਿਹਤ ਨੂੰ ਹੈਲਦੀ ਰੱਖਣਾ ਹੈ ਉਹ ਇਹ ਟਾਈਮ ਟੂ ਟਾਈਮ ਜਿਹੜਾ ਹਰ ਜਗ੍ਹਾ ਇਹ ਅਵੇਅਰਨੈਸ ਕੈਂਪ ਜਿਹੜੇ ਉਹ ਲੱਗਣੇ ਚਾਹੀਦੇ ਹੈ ਮੈਸੇਜ ਇਹ ਨਾਲ ਜਰੂਰੀ ਹੈ ਦੇਖੋ ਮੇਰਾ ਬੱਚਿਆਂ ਨੂੰ ਆਲਰੇਡੀ ਮੈਂ ਇਹਨਾਂ ਨੂੰ ਸਮਝਾਇਆ ਕਿ ਅਸੀਂ ਜਿਹੜਾ ਕਿਵੇਂ ਦਾ ਅਸੀਂ ਲਾਈਫ ਮੋਡੀਫਿਕੇਸ਼ਨ ਜਿਹੜੀ ਆ ਉਹ ਆਪਾਂ ਨੂੰ ਕਰਨੀ ਚਾਹੀਦੀ ਹੈ ਕਿਵੇਂ ਆਪਣੀ ਲਾਈਫ ਜਿਹੜੀ ਆ ਉਹ ਰੱਖਣੀ ਚਾਹੀਦੀ ਹੈ ਐਕਸਰਸਾਈਜ਼ ਕਰਨੀ ਚਾਹੀਦੀ ਆ ਸਾਨੂੰ ਯੋਗਾ ਕਰਨਾ ਚਾਹੀਦਾ ਆ ਜਿਮ ਵਗੈਰਾ ਕਰਨਾ ਚਾਹੀਦਾ ਤਾਂ ਕਿ ਜਿਹੜੇ ਆਉਣ ਵਾਲੀ ਪੀੜ੍ਹੀ ਆ ਸਾਡੀ ਉਹ ਤੰਦਰੁਸਤ ਰਹਿ ਸਕੇ ਅਤੇ ਨਸ਼ਿਆਂ ਤੋਂ ਦੂਰ ਰਹਿਣ ਜੀ ਅੱਜ ਸੀਬੀਐਨ ਪ੍ਰੋਟੈਕਟਿਡ ਦੇ ਆਲ ਹਸਪੀਟਲ ਨਾਲ ਮਿਲ ਕੇ ਸੀਬੀਐਨ ਪ੍ਰੋਟੈਕਟਿਡ ਵਿੱਚ ਹੈਲਥ ਅਵੇਅਰਨੈਸ ਕੈਂਪ ਲਗਾਇਆ ਗਿਆ ਜਿਸ ਦਾ ਮੇਨ ਮੋਟਿਵ ਸੀਗਾ ਕਿ ਬੱਚਿਆਂ ਨੂੰ ਹੈਲਥ ਰਿਲੇਟਡ ਅਵੇਅਰ ਕਰਨਾ ਕਿ ਜਿਵੇਂ ਕਿ ਲਾਈਫਸਟਾਈਲ ਚੇਂजेस ਬਹੁਤ ਸਾਰੇ ਬੱਚਿਆਂ ਦੇ ਵਿੱਚ ਆ ਰਹੇ ਨੇ ਸਟ्रेस ਵੱਧਦਾ ਚੱਲਿਆ ਜਾ ਰਿਹਾ ਜਿਸ ਦੇ ਕਰਕੇ ਬੱਚਿਆਂ ਦੀ ਪੂਰਾ ਪੂਰੀ ਲਾਈਫ ਇਮਪੈਕਟ ਹੋ ਰਹੀਆ ਉਸ ਨੂੰ ਕਿੱਦਾਂ ਕੰਟਰੋਲ ਕੀਤਾ ਜਾਵੇ ਤੇ ਕਿੱਦਾਂ ਬੱਚੇ ਸਟ्रेस ਨੂੰ ਡੀਲ ਕਰ ਸਕਦੇ ਨੇ ਅਤੇ ਹੋਰ ਬਿਮਾਰੀਆਂ ਜਿਵੇਂ ਕਿ 슈ਗਰ ਹੋਗੀ ਆਰਥਰਾਇਟਿਸ ਵੀ ਇਹਨੂੰ ਕਿੱਦਾਂ ਕੰਟਰੋਲ ਕੀਤਾ ਜਾਵੇ ਇਹਨਾਂ ਦੇ ਸਾਈਡ ਇਫੈਕਟਸ ਕੀ ਹੈ ਤੇ ਇਹਨਾਂ ਦੀ ਟ੍ਰੀਟਮੈਂਟਸ ਕੀ ਆ ਬੱਚਿਆਂ ਵੱਲੋਂ ਵੀ ਕੋਈ ਸਵਾਲ ਜਵਾਬ ਕੀਤੇ ਗਏ ਹਾਂਜੀ ਬੱਚਿਆਂ ਨੇ ਕਾਫੀ ਜ਼ਿਆਦਾ ਸਵਾਲ ਕੀਤੇ ਭਾਵੇਂ ਉਹ ਉਹਨਾਂ ਨੇ ਆਪਣੇ ਫੈਮਿਲੀ ਬਾਰੇ ਪੁੱਛਿਆ ਚਾਹ ਉਹਨਾਂ ਦੇ ਆਪਣੇ ਪਰਸਨਲ ਕੁਝ ਕੁਐਸਚਨ ਰਹੇ ਉਹਨਾਂ ਨੇ ਪੂਰਾ ਫਾਇਦਾ ਉਠਾਇਆ ਇਸ ਕੈਂਪ ਦਾ ਅਤੇ ਜਿਹਨੇ ਵੀ ਕੁਐਸਚਨ ਉਹਨਾਂ ਦੇ ਮਾਈਂਡ ਦੇ ਵਿੱਚ ਹੀ ਸਾਰੇ ਹੀ ਡਾਕਟਰ ਸਾਹਿਬ ਨੇ ਆਲਮੋਸਟ ਕਲੀਅਰ ਕੀਤੇ ਹਨ ਵਿੱਚ ਕਾਫੀ ਜ਼ਿਆਦਾ ਉਤਸ਼ਾਹ ਸੀਗਾ ਕੈਂਪ ਨੂੰ ਲੈ ਕੇ ਤੇ ਬੱਚੇ ਜਿਹੜੇ ਸੀਗੇ ਉਹ ਕਾਫੀ ਪਹਿਲੇ ਸ਼ੁਰੂ ਤੋਂ ਹੀ ਕਾਫੀ ਰੈਡੀ ਸੀਗੇ ਕਿ ਆਪਾਂ ਇਹ ਕੁਐਸਚਨਸ ਪੁੱਟ ਕਰਨੇ ਆ ਤੇ ਸਾਨੂੰ ਇਸ ਕੁਐਸਚਨ ਦਾ ਇਹ ਜਵਾਬ ਚਾਹੀਦਾ ਹੈ ਤੇ ਡਾਕਟਰ ਸਾਹਿਬ ਨੇ ਵੀ ਕਾਫੀ ਅੱਛੀ ਤਰ੍ਹਾਂ ਸਾਰਾ ਕੁਝ ਕਲੀਅਰ ਕੀਤਾ ਹੈ

ਕੀ ਕੁਛ ਨਾ ਕੁਛ ਆਰਗੇਨਾਈਜ਼ ਕਰਦਾ ਰਹਿੰਦਾ ਹੈ ਅਤੇ ਸਾਡੀ ਕੋਸ਼ਿਸ਼ ਹੈ ਹੀ ਹੁੰਦੀ ਹੈ ਕਿ ਬੱਚਿਆਂ ਨੂੰ ਜਾਗਰੂਕ ਕੀਤਾ ਜਾਵੇ ਜੋ ਕਿ ਸੋਸ਼ਲ ਕਾਜ਼ਸ ਹਨ ਉਹਨਾਂ ਨੂੰ ਲੈ ਕੇ ਜਿਵੇਂ ਕਿ ਪਿੱਛੇ ਜੀ ਡਰਗ ਅਬਿਊਜ਼ ਉਤੇ ਮਾਰਚ ਵੀ ਕੱਢਿਆ ਗਿਆ ਹੈ ਅਤੇ ਨਾਲ ਹੀ ਪਿੱਛੇ ਜੀ 2-3 ਦਿਨ ਪਹਿਲੇ ਟਰੀ ਪਲਾਂਟੇਸ਼ਨ ਦੀ ਵੀ ਇੱਕ ਐਕਟੀਵਿਟੀ ਬੱਚਿਆਂ ਨੂੰ ਕਰਵਾਈ ਗਈ ਤਾਂ ਹਾਂਜੀ ਬੱਚਿਆਂ ਦਾ ਕਾਫੀ ਜ਼ਿਆਦਾ ਕੌਨਫੀਡੈਂਸ ਇਨ ਐਕਟੀਵਿਟੀਆਂ ਦੇ ਨਾਲ ਬੂਸਟ ਹੁੰਦਾ ਹੈ ਕਿਉਂਕਿ ਉਹ ਜ਼ਿਆਦਾ ਐਕਸਪ੍ਰੈਸਿਵ ਹੋ ਜਾਂਦੇ ਆ ਜਦੋਂ ਇਹ ਵਾਲੀ ਐਕਟੀਵਿਟੀਆਂ ਕਰਾਈਆਂ ਜਾਂਦੀਆਂ ਹਨ ਉਹ ਆਪਣੇ ਕੁਐਸਚਨਸ ਵੀ ਕਲੀਅਰਿਫਾਈ ਕਰਦੇ ਆ ਤੇ ਨਾਲ ਹੀ ਨਾਲ ਉਹਨਾਂ ਜੋ ਸੁਸਾਇਟੀ ਦੇ ਵਿੱਚ ਜਿਹੜੇ ਇੰਪੈਕਟਸ ਚੱਲਦੇ ਆ ਜਿਹੜੇ ਅ ਇਫੈਕਟਸ ਹੋ ਰਹੇ ਨੇ ਇੱਕ ਭਾਵੇਂ ਉਹ ਹੈਲਥ ਰਿਲੇਟਡ ਹੋ ਜਾਣ ਜਾਂ ਫਿਰ ਕੋਈ ਵੀ ਸੋਸ਼ਲ ਕਾਜ਼ ਹੋਵੇ ਜਿੱਦਾਂ ਪੋਲੂਸ਼ਨ ਹੋ ਗਿਆ ਤੇ ਹੋਰ ਵੀ ਕਈ ਸਾਰੇ ਕਾਜ਼ਸ ਨੂੰ ਲੈ ਕੇ ਉਹਨਾਂ ਨੂੰ ਅਵੇਅਰ ਕੀਤਾ ਜਾਂਦਾ ਹੈ ਇਹਨਾਂ ਕੈਂਪਸ ਦੇ ਥਰੂ ਮੈਸੇਜ ਦੇਣਾ ਚਾਹੁੰਦੀ ਬੱਚਿਆਂ ਸੀ ਬਟਾਡੀ ਉਹਦਾ ਦੇ ਕੇ ਆਰਮਸ ਇਹ ਹੀ ਮੈਸੇਜ ਦੇਣਾ ਚਾਹੂੰਗੀ ਕਿ ਬੱਚੇ ਕਿਉਂਕਿ ਅੱਜਕੱਲ੍ਹ ਦੇ ਬੱਚੇ ਬਹੁਤ ਬਾਹਰ ਜਾ ਰਹੇ ਨੇ ਤੇ ਉਹਨਾਂ ਨੂੰ ਕੁਝ ਨਾ ਕੁਝ ਸਕਿੱਲ ਜੋ ਹੈ ਸਿੱਖ ਕੇ ਜਾਣਾ ਚਾਹੀਦਾ ਕਿਉਂਕਿ ਉਹ ਬਹੁਤ ਜ਼ਰੂਰੀ ਹੈ ਆਪਣੀ ਲਾਈਫ ਦੇ ਵਿੱਚ ਕੋਈ ਸਕਿੱਲ ਹੋਏਗਾ ਤੇ ਤੁਹਾਨੂੰ ਉਸ ਤੇ ਰਿਲੇਟਿਡ ਜੌਬ ਵੀ ਆਸਾਨੀ ਦੇ ਨਾਲ ਮਿਲ ਸਕਦੀ ਹੈ ਤੇ ਜੇ ਤੁਸੀਂ ਸਕਿੱਲ ਇੱਥੇ ਕੋਈ ਆਈਟੀ ਰਿਲੇਟਿਡ ਹੋ ਗਿਆ ਜਾਂ ਨਾਨ ਆਈਟੀ ਰਿਲੇਟਿਡ ਵੀ ਕੋਈ ਸਕਿੱਲ ਸਿੱਖ ਕੇ ਜਾਂਦੇ ਹੋ ਤੇ ਤੁਹਾਨੂੰ ਕਿਤੇ ਵੀ ਆਪਣੀ ਲਾਈਫ ਦੇ ਵਿੱਚ ਜੌਬ ਲੈਣ ਦੀ ਆਸਾਨੀ ਹੋ ਜਾਏਗੀ